ਉਹਨੇ ਟਾਈਟਲ ਦਿੱਤਾ ਇੱਕ ਆਪਦੀ ਵੀਡੀਓ ਦਾ, ਉਹਦੇ ਉੱਤੇ ਲਿਖਿਆ ਕਿ ਚੌਧਰੀ ਕ੍ਰਿਸ਼ਨ ਲਾਲ ਦੀਆਂ ਲੱਤਾਂ ਭਾਰ ਨਹੀਂ ਝੱਲੀਆਂ ਡਾਕਟਰ ਰੰਗਰੇਟਾ ਵਾਲੇ ਕੇਸ ਦੇ ਵਿੱਚ।
ਮੈਨੂੰ ਲੱਗਦਾ ਕ੍ਰਿਸ਼ਨ ਚੌਧਰੀ ਦੀਆਂ ਲੱਤਾਂ ਭਾਰ ਨਹੀਂ ਝੱਲੀਆਂ ਤੇ ਉਹ ਲਾਈਵ ਡਿਲੀਟ ਮਾਰ ਦਿੱਤਾ।
ਮੇਰੇ ਪੇਜ ਤੇ ਜਿਹੜੀ ਵੀਡੀਓ ਚੱਲ ਗਈ, ਉਹ ਨਾ ਤਾਂ ਮੈਂ ਅਜੇ ਤੱਕ ਡਿਲੀਟ ਕੀਤੀ ਹੈ ਤੇ ਨਾ ਹੀ ਮੈਂ ਡਿਲੀਟ ਕਰਦਾ ਤੇ ਨਾ ਹੀ ਕਿਸੇ ਦੀ ਜ਼ਰੂਰਤ ਆ ਮੇਰੇ ਕੋਲ ਡਿਲੀਟ ਕਰਾ ਜੇ।
ਕ੍ਰਿਸ਼ਨ ਚੌਧਰੀ ਨੂੰ ਪੁੱਛਣਾ ਚਾਹੁੰਦੀ ਆ ਇਹ ਗੱਲ, ਪੀਪੀ ਸੁਖਵਿੰਦਰ ਸਿੰਘ ਦੇ ਨਾਲ ਜਾ ਕੇ ਤੂੰ ਖੜਿਆ, ਕੀ ਤੂੰ ਇਹਨਾਂ ਨੂੰ ਨਹੀਂ ਸਮਝਾ ਸਕਦਾ ਸੀਗਾ?
ਸੁਖਵਿੰਦਰ ਪੀਪੀ ਆਪਦੀ ਲੜਕੀ ਜਿਹੜੀ ਕਿ ਨਾਬਾਲਗ ਹੈ, 8, 7 ਸਾਲ, 9 ਸਾਲ ਦੀ ਉਮਰ ਹੈ, ਜੇਕਰ ਉਹਦਾ ਕਿਤੇ ਬਿਆਨ ਕਰਾਉਣ ਦਾ ਤਾਂ ਡਾਕਟਰ ਸਾਹਿਬ ਤੇ ਪੋਸਕੋ ਐਕਟ ਲੱਗਣਾ ਸੀ, 3/4 ਪੋਸਕੋ ਐਕਟ 2012, ਜਿਹੜਾ ਕਿ ਕੱਲਾ ਚਿਲਡਰਨ ਵਾਸਤੇ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਕੱਲ ਇੱਕ ਅਸੀਂ ਵੀਡੀਓ ਘੁੰਮਦੀ ਵੇਖੀ ਹੈ, ਚਲੋ ਆਪਾਂ ਨਾਂ ਤਾਂ ਨਹੀਂ ਲੈਣਾਗਾ, ਚਲੋ ਜੋ ਵੀ ਭੈਣ ਹੈਗੀ ਹੈ ਸਾਡੀ ਸਤਿਕਾਰਯੋਗ ਭੈਣ ਹੈ, ਸਾਡੀ ਭਰਾ ਹੈ, ਭੈਣ ਹੈ, ਐਸੀ ਭੈਣ ਹੈ। ਉਹਨੇ ਇੱਕ ਵੀਡੀਓ ਪਾ ਕੇ ਤੇ ਉੱਤੇ ਇੱਕ ਟਾਈਟਲ ਦਿੱਤਾ ਹੈ। ਪਹਿਲਾਂ ਤਾਂ ਮੈਂ ਸਾਰੇ ਸਤਿਕਾਰਯੋਗ ਵੀਰਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਕਿਸੇ ਸੋਸ਼ਲ ਮੀਡੀਆ ਦੇ ਉੱਤੇ ਲੇਡੀ ਦਾ ਜਵਾਬ ਨਹੀਂ ਦੇ ਸਕਦਾ ਤੇ ਨਾ ਹੀ ਮੈਂ ਦੇਣਾ ਹੈ। ਕਿਉਂਕਿ ਉਹ ਸਿਆਣੇ ਕਹਿੰਦੇ ਹੁੰਦੇ ਸੀ ਨਾ ਵੀ ਜੇ ਕਿਸੇ ਲੇਡੀ ਨਾਲ ਮੱਥਾ ਮਾਰਨਾ ਨਾ ਯਾਰ, ਦਰਖਤ ਰੁਖਤ ਨਾਲ ਮਾਰ ਲਓ ਜਾਂ ਕੰਧ ਨਾਲ ਮਾਰ ਲਓ। ਇਹਨਾਂ ਚੀਜ਼ਾਂ ਤੋਂ ਮੈਂ ਵੱਖਰਾ ਹੀ ਹੈ। ਪਰ ਹੁਣ ਜਵਾਬ ਦੇਣਾ ਪੈਣਾ ਕਿਉਂਕਿ ਵੀਡੀਓ ਘੁੰਮੀ ਜਾਂਦੀ ਹੈ, ਚੈਨਲ ਨੇ ਨਹੀਂ ਕਿਸੇ ਨੇ ਚੱਕੀ, ਉਹ ਵੀਡੀਓ ਉਹਦੇ 'ਚ ਘੁੰਮੀ ਜਾਂਦੀ ਹੈ। ਤੇ ਮੈਂ ਉਹ ਮੇਰੀ ਸਤਿਕਾਰਯੋਗ ਭੈਣ ਜੀ ਹੈ, ਮੈਂ ਨਾਂ ਨੂੰ ਨਹੀਂ ਲੈਂਦਾ ਹੁੰਦਾ ਜੀ, ਉਹ ਆਪੇ ਸਮਝ ਲੈਣਗੇ ਜਿਹਦੀ ਉਹ। ਉਹਨੇ ਟਾਈਟਲ ਦਿੱਤਾ ਇੱਕ ਆਪਦੀ ਵੀਡੀਓ ਦਾ, ਉਹਦੇ ਉੱਤੇ ਲਿਖਿਆ ਕਿ ਚੌਧਰੀ ਕ੍ਰਿਸ਼ਨ ਲਾਲ ਦੀਆਂ ਲੱਤਾਂ ਭਾਰ ਨਹੀਂ ਝੱਲੀਆਂ ਡਾਕਟਰ ਰੰਗਰੇਟਾ ਵਾਲੇ ਕੇਸ ਦੇ ਵਿੱਚ। ਇੱਕ ਨੰਬਰ ਟਾਈਟਲ ਇਹ ਹੈ। 2 ਨੰਬਰ ਤੇ ਉਸ ਭੈਣ ਨੇ ਕਿਹਾ ਹੈ ਕਿ ਚੌਧਰੀ ਚਾਚਿਆਂ ਦੇ ਨਾਲ ਮਿਲ ਗਿਆ, ਵੀ ਚਾਚਿਆਂ ਦੇ ਨਾਲ ਮਿਲਿਆ ਫਿਰਦਾ ਹੈ। 3 ਨੰਬਰ ਵੀ ਉਹਨੇ ਆਪਦਾ ਡਿਲੀਟ ਕਰਤਾ ਜਿਹੜਾ ਆਪਣਾ ਲਾਈਵ ਪਾਇਆ ਸੀ। ਹੁਣ ਪਹਿਲਾਂ ਤਾਂ ਮੇਰੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਜਿਹੜੇ ਲਾਈਵ ਬਾਰੇ ਉਹ ਭੈਣ ਗੱਲ ਕਰ ਰਹੀ ਹੈ ਕਿ ਲਾਈਵ ਡਿਲੀਟ ਕਰ ਗਿਆ। ਭੈਣੇ, ਤੂੰ ਮੇਰੀ ਸਤਿਕਾਰਯੋਗ ਭੈਣ ਹੈ, ਜਦੋਂ ਮੈਂ ਸਰਕਾਰ ਦੇ ਖਿਲਾਫ ਵੀ ਵੀਡੀਓ ਪਾਉਣਾ ਨਾ, ਤੇ ਸਰਕਾਰਾਂ ਵੀ ਉੱਥੋਂ ਦੇ ਐਸਐਸਪੀ ਨੂੰ ਕਹਿੰਦੀਆਂ ਹੁੰਦੀਆਂ ਕਿ ਚੌਧਰੀ ਤੋਂ ਵੀਡੀਓ ਡਿਲੀਟ ਕਰਾਓ। ਠੀਕ ਹੈ ਜੀ, ਮੇਰੇ ਪੇਜ ਤੇ ਜਿਹੜੀ ਵੀਡੀਓ ਚੱਲ ਗਈ, ਉਹ ਨਾ ਤਾਂ ਮੈਂ ਅਜੇ ਤੱਕ ਡਿਲੀਟ ਕੀਤੀ ਹੈ ਤੇ ਨਾ ਹੀ ਮੈਂ ਡਿਲੀਟ ਕਰਦਾ ਤੇ ਨਾ ਹੀ ਕਿਸੇ ਦੀ ਜ਼ਰੂਰਤ ਆ ਮੇਰੇ ਕੋਲ ਡਿਲੀਟ ਕਰਾ ਜੇ।
ਠੀਕ ਹੈ? ਆ ਹੁਣ ਤੈਨੂੰ ਮੈਂ ਵੀਡੀਓ ਦੇਣ ਲੱਗਾ ਭੈਣੇ, ਐਵੇਂ ਨਾ ਲੋਕਾਂ ਨੂੰ ਬੇਵਕੂਫ ਨਹੀਂ ਬਣਾਈਦਾ ਹੁੰਦਾ। ਵੀਡੀਓ ਪਹਿਲਾਂ ਤਾਂ ਦੇਖ ਲੈ ਮੇਰੀ। ਇਹ ਪਹਿਲਾਂ ਵੀਡੀਓ ਤੈਨੂੰ ਦਿਖਾ ਦੇਣਾ ਵੀ ਆਹ ਵੀਡੀਓ ਭੈਣੇ ਚੱਲੀ ਜਾਂਦੀ ਹੈ। ਆਹ ਮੇਰਾ ਲਾਈਵ ਚੱਲੀ ਜਾਂਦਾ ਜੀ, ਆਹ ਦੇਖ, ਮੈਂ ਡਿਲੀਟ ਨਹੀਂ ਕੀਤਾ, ਲਾਈਵ ਚੱਲੀ ਜਾਂਦਾ, ਚੈਨਲ ਵੀ ਚਲਾਈ ਜਾਂਦੇ ਆ, ਆਹ ਲਾਈਵ ਚੱਲੀ ਜਾਂਦਾ। 2 ਨੰਬਰ ਤੇ ਭੈਣ ਜੀ ਤੁਸੀਂ ਮੈਨੂੰ ਇਹ ਗੱਲ ਕਹੀ ਹੈ ਕਿ ਚੌਧਰੀ ਦੀਆਂ ਲੱਤਾਂ ਭਾਰ ਨਹੀਂ ਝੱਲੀਆਂ। ਤੇ ਭੈਣ ਜੀ ਹੁਣ ਲੱਤਾਂ ਭਾਰ ਬਾਰੇ ਆਪਾਂ ਗੱਲ ਕਰ ਲੈਂਦੇ ਆ। ਜਦੋਂ ਕਿਤੇ ਆਪਣੇ ਐਸਸੀ ਬੰਦੇ ਦਾ, ਕਿਸੇ ਦਾ ਵੀ ਐਨੀਵਨ, ਜਦੋਂ ਕਿਤੇ ਨੁਕਸਾਨ ਤੇ ਗੱਲ ਆ ਜਾਏ ਨਾ ਵੀ ਇਹਦਾ ਜ਼ਿਆਦਾ ਨੁਕਸਾਨ ਹੋ ਰਿਹਾ, ਇਹਦੇ ਘੱਟ ਨੁਕਸਾਨ ਨਾਲ ਆਪਾਂ ਨੂੰ ਫਾਇਦਾ ਹੋਊ, ਸਰ ਜੂਗਾ, ਵੀ ਜ਼ਿਆਦਾ ਨੁਕਸਾਨ, ਉੱਥੇ ਫਿਰ ਮੇਰੀਆਂ ਲੱਤਾਂ ਕੰਮ ਨਹੀਂ ਕਰਦੀਆਂ, ਮੇਰੀਆਂ ਭਾਰ ਨਹੀਂ ਝੱਲਦੀਆਂ। ਤੁਸੀਂ ਸਹੀ ਕਿਹਾ, ਮੇਰੀਆਂ ਲੱਤਾਂ ਤਾਂ ਭਾਰ ਨਹੀਂ ਭੈਣੇ ਝੱਲੀਆਂ, ਕਿਉਂਕਿ ਜਿਹੜਾ ਡਾਕਟਰ ਗੁਰਜਿੰਦਰ ਸਿੰਘ ਰੰਗਰੇਟਾ ਤੇ ਪਰਚਾ ਹੋਇਆ ਨਾ 354 IPC ਦਾ, ਉਹਦੇ ਵਿੱਚ ਇਕੱਲਾ 354 ਹੀ ਲੱਗੀ ਹੈ ਨਾ। ਜੇਕਰ ਸੁਖਵਿੰਦਰ ਪੀਪੀ ਆਪਦੀ ਲੜਕੀ ਜਿਹੜੀ ਕਿ ਨਾਬਾਲਗ ਹੈ, 8, 7 ਸਾਲ, 9 ਸਾਲ ਦੀ ਉਮਰ ਹੈ, ਜੇਕਰ ਉਹਦਾ ਕਿਤੇ ਬਿਆਨ ਕਰਾਉਣ ਦਾ ਤਾਂ ਡਾਕਟਰ ਸਾਹਿਬ ਤੇ ਪੋਸਕੋ ਐਕਟ ਲੱਗਣਾ ਸੀ, 3/4 ਪੋਸਕੋ ਐਕਟ 2012, ਜਿਹੜਾ ਕਿ ਕੱਲਾ ਚਿਲਡਰਨ ਵਾਸਤੇ ਬਣਿਆ ਹੋਇਆ, ਬੇਟੀਆਂ ਵਾਸਤੇ, ਬੱਚਿਆਂ ਵਾਸਤੇ। ਕੋਈ ਵੀ ਕੋਈ ਘਿਨਾਉਣੀ ਹਰਕਤ ਕਰਦਾ ਉਹਦੇ ਤੇ ਪੋਸਕੋ ਐਕਟ ਲੱਗਦਾ। ਤੇ ਮੈਂ ਸੁਖਵਿੰਦਰ ਪੀਪੀ ਨੂੰ ਇਹ ਗੱਲ ਹੋਈ ਸੀ, ਮੈਂ ਕਿਹਾ ਸੁਖਵਿੰਦਰ ਪੀਪੀ ਜੇਕਰ ਹੁਣ ਇਹ ਹੋਣ ਹੀ ਲੱਗਾ ਨਾ, ਚੱਲ ਠੀਕ ਹੈ, ਛੋਟਾ ਮੋਟਾ ਕੋਈ ਪਰਚਾ ਕਰਾ ਦਿਓ, ਪਰ ਪੋਕਸੋ ਐਕਟ ਨਾ ਲਾਇਓ ਯਾਰ। ਮੇਰੀ ਤਫਤੀਸ਼ੀ ਨਾਲ ਵੀ ਗੱਲ ਹੋਈ ਹੈ, ਬਣਦਾ ਪੋਕਸੋ ਐਕਟ। ਉਹ ਕਹਿੰਦੇ ਲੜਕੀ ਨੂੰ ਲਿਆਓ, ਬਿਆਨ ਕਰਾਓ। ਤੇ ਭੈਣੇ ਜਿਹੜਾ ਪੋਕਸੋ ਐਕਟ ਹੈ ਨਾ, ਉਹਦੇ ਵਿੱਚ 12 ਸਾਲ ਦੀ ਸਜ਼ਾ ਜੀ, 12 ਸਾਲ ਦੀ ਸਜ਼ਾ ਉਹਦੇ ਵਿੱਚ, ਤੇ ਜ਼ਮਾਨਤ ਜੱਜ ਨੇ ਵੇਖਣਾ ਵੀ ਲੈਣੀ ਹੈ ਕਿ ਨਹੀਂ ਲੈਣੀ ਇਹੋ ਜਿਹੇ ਘਿਨਾਉਣੇ ਜੁਰਮ 'ਚ। ਹੁਣ ਇਹ ਦੱਸ ਭੈਣੇ ਕਿ ਉੱਥੇ ਮੇਰੀਆਂ ਲੱਤਾਂ ਭਾਰ ਝੱਲਦੀਆਂ ਕਿ ਨਹੀਂ ਝੱਲਦੀਆਂ? ਉੱਥੇ ਮੇਰੀਆਂ ਲੱਤਾਂ ਭਾਰ ਨਹੀਂ ਝੱਲੀਆਂ ਵੀ ਡਾਕਟਰ ਰੰਗਰੇਟੇ ਦੇ ਉੱਤੇ ਜੇਕਰ ਪੋਕਸੋ ਐਕਟ ਲੱਗ ਗਿਆ ਨਾ ਤੇ ਇਹਦੀ ਬੇਲ ਵੀ ਨਹੀਂ ਹੋਣੀ, ਬੱਚੇ ਪਿੱਛੇ ਰੁਲ ਜਾਣਗੇ। ਹੁਣ ਜਿਹੜੀ ਲੱਤਾਂ ਭਾਰ ਝੱਲਣ ਵਾਲੀ ਤਾਂ ਇੱਥੇ ਹੈ ਗੱਲ ਆ ਗਈ, ਇਹ ਤਾਂ ਤੈਨੂੰ ਜਵਾਬ ਮਿਲ ਗਿਆ। ਦੂਜਾ ਮੇਰੀਆਂ ਲੱਤਾਂ ਝੱਲਣ ਵਾਲਾ ਜਿਹੜਾ ਮੇਰਾ, ਜਿੱਥੇ ਮੇਰੀਆਂ ਲੱਤਾਂ ਭਾਰ ਝੱਲਦੀਆਂ, ਕਿੱਥੇ ਕਿੱਥੇ ਲੱਤਾਂ ਭਾਰ ਝੱਲੀਆਂ ਮੇਰੀਆਂ। ਨਰੇਗਾ ਦੇ ਵਿੱਚ ਭੈਣੇ ਕਿਤੇ ਮਿਲੀ ਹੈ ਨਰੇਗਾ ਵਰਕਰਾਂ ਨੂੰ, ਭੈਣਾਂ ਨੂੰ? ਉਹ ਨਰੇਗਾ ਵਰਕਰਾਂ ਦੇ ਵਿੱਚ ਜਿਹੜਾ ਪੰਜਾਬ ਲੈਵਲ ਤੇ ਮਸਲਾ ਮੈਂ ਚੱਕਿਆ ਸੀਗਾ ਕਿ ਨਰੇਗਾ ਦੇ ਵਿੱਚ ਬਹੁਤ ਵੱਡੇ ਘਪਲੇ ਐ, ਨਰੇਗਾ ਦੇ ਵਿੱਚ ਬਹੁਤ ਵੱਡੇ ਘਪਲੇ ਐ, ਪੈਸੇ ਕਿਸੇ ਹੋਰ 'ਚ ਪੈ ਰਹੇ ਐ ਤੇ ਲਈ ਕੋਈ ਹੋਰ ਜਾਂਦਾ, ਕੰਮ ਕੋਈ ਹੋਰ ਗਈ ਹੈ। ਉਹ ਮੈਂ ਮਸਲਾ ਚੱਕਿਆ ਸੀ, ਜਿਹਦੇ 'ਚ ਅਸੀਂ ਸੀਐਮ ਸਾਹਿਬ ਤੱਕ ਗਏ ਸੀ। ਉਹਨਾਂ ਨੇ ਕਿਹਾ ਵੀ ਕੰਪਲੇਂਟ ਦੀ ਲੋੜ ਨਹੀਂ, ਅਸੀਂ ਇਹਨੂੰ ਪੰਜਾਬ ਲੈਵਲ ਤੇ ਲੈਂਦੇ ਆ। ਤੇ ਭੈਣੇ, ਜਦੋਂ ਹੁਣ 10,000 ਸਰਪੰਚਾਂ ਤੇ ਪਰਚਾ ਹੋਊਗਾ ਨਾ, ਉਹ ਚੌਧਰੀ ਕ੍ਰਿਸ਼ਨ ਲਾਲ ਦੀ ਬਦੌਲਤ ਹੋਊਗਾ, ਜਿਹੜੇ ਸਾਡੇ ਪੈਸੇ ਖਾਧੇ ਨਰੇਗਾ ਦੇ। ਇੱਥੇ ਭੈਣੇ ਮੇਰੀਆਂ ਲੱਤਾਂ ਭਾਰ ਝੱਲਦੀਆਂ ਸੀ, ਸਮਾਜ ਦੇ ਹੱਕ 'ਚ ਮੇਰੀਆਂ ਲੱਤਾਂ ਭਾਰ ਝੱਲ ਗਈਆਂ। ਠੀਕ ਹੈ, ਤੇ ਅੱਗੇ ਪੰਜਾਬ ਦੇ ਵਿੱਚ ਤੁਸੀਂ ਮੈਨੂੰ ਕਿਤੇ ਸੁਣਿਆ ਨਹੀਂ ਹੋਣਾ ਕਿੱਥੇ ਕਿੱਥੇ ਲੱਤਾਂ ਭਾਰ ਝੱਲਦੀਆਂ ਮੇਰੀਆਂ। ਸੀਐਮ ਚੰਨੀ ਨੂੰ, ਐਸਸੀ ਆ ਉਹ, ਸੀਐਮ ਚੰਨੀ ਨੂੰ ਸਾਡੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਧੂੜਕੋਟ ਪੈਂਦਾ ਹੈ, ਉਹਦੇ ਵਿੱਚ ਰਿਕਾਰਡਿੰਗ ਕਿਸੇ ਨੇ ਛੱਡੀ ਸੀ ਜਦੋਂ ਸੀਐਮ ਬਣਿਆ ਇਹ ਕਿ ਵੀ ਸਾਡੇ ਉੱਤੇ ਇੱਕ ਚੂੜਾ ਹੋਰ ਲਿਆ ਕੇ ਪਾਤਾ ਤੇ ਸਾਡੇ ਤਾਂ ਚੂੜੇ ਅੱਗੇ ਨਹੀਂ ਪਿੰਡ 'ਚ ਸੂਤ ਆਉਂਦੇ। ਭੈਣੇ, ਉੱਥੇ ਮੇਰੀਆਂ ਲੱਤਾਂ ਭਾਰ ਝੱਲ ਗਈਆਂ ਸੀ, ਮੈਂ ਪਰਚਾ ਦਰਜ ਕਰਾਤਾ ਤੇ ਉਹਦੀ ਬੇਲ ਬੜੀ ਮੁਸ਼ਕਲ ਹੋਈ ਹੈ ਜੱਟ ਦੀ। ਠੀਕ ਹੈ ਭੈਣੇ, ਜਿੱਥੇ ਕੋਈ ਪੰਜਾਬ ਦੀ ਗੱਲ ਆਉਂਦੀ ਹੈ ਐਸਸੀ ਸਮਾਜ ਦੀ, ਉੱਥੇ ਮੇਰੀਆਂ ਲੱਤਾਂ ਝੱਲਦੀਆਂ, ਪਰ ਜਿੱਥੇ ਨੁਕਸਾਨ ਵਾਲੀ ਗੱਲ ਹੋ ਗਈ ਉੱਥੇ ਮੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਤੇ ਹੁਣ ਆ ਜਾਂਦੇ ਚਾਚਿਆਂ ਤੇ। ਪਹਿਲਾਂ ਤਾਂ ਭੈਣੇ ਮੈਨੂੰ ਇਹ ਗੱਲ ਦੱਸ ਦੇ ਵੀ what is definition of ਚਾਚਾ? ਮੇਰੀ ਇਹਦੀ ਡੈਫੀਨੇਸ਼ਨ ਮੈਨੂੰ ਦੱਸ ਦੇ, ਮੈਨੂੰ ਤਾਂ ਡੈਫੀਨੇਸ਼ਨ ਚਾਚੇ ਦੀ ਪਤਾ ਨਹੀਂ ਲੱਗਦਾ, ਮੈਨੂੰ ਸਮਝਾ ਦੇ। ਪਰ ਮੈਨੂੰ ਜਿਹੜੀ ਮੇਰੇ ਦਿਮਾਗ 'ਚ ਹੈ ਵੀ ਡੈਫੀਨੇਸ਼ਨ ਚਾਚੇ ਦੀ ਪਰਿਭਾਸ਼ਾ ਕੀ ਹੈ, ਉਹ ਹੈਗੀ ਹੈ ਵੀ ਆਪਦੇ ਡੈਡੀ ਤੋਂ ਜਿਹੜਾ ਛੋਟਾ ਉਹਨੂੰ ਚਾਚਾ ਕਹਿੰਦੇ ਅਸੀਂ। ਜਿਹੜਾ ਮੇਰਾ ਵੱਡਾ ਭਰਾ ਹੈ, ਜਿਹੜੇ ਮੇਰੇ ਬੱਚੇ ਹੋਣਗੇ ਉਹਨੂੰ ਤਾਇਆ ਕਹਿਣਗੇ ਤੇ ਜਿਹੜੇ ਉਹ ਤੋਂ ਛੋਟੇ ਹੋਣਗੇ ਉਹ ਚਾਚਾ ਕਹਿਣਗੇ। ਤੇ ਜੇਕਰ ਅਸੀਂ ਸਕੀ ਮਾਸੀ ਦਾ ਰਿਸ਼ਤਾ ਕਰ ਦਈਏ ਆਪਦੇ ਡੈਡੀ ਦੇ ਸਾਲੀ ਨਾਲ, ਫੇਰ ਕੀ ਬਣੂ? ਫੇਰ ਅਸੀਂ ਉਹਨੂੰ ਮਾਸੜ ਵੀ ਕਹਿ ਸਕਦੇ, ਚਾਚਾ ਵੀ ਕਹਿ ਸਕਦੇ। ਤੇ ਭੈਣੇ ਹੁਣ ਇਹ ਦੱਸ ਵੀ ਤੁਸੀਂ ਚਾਚੇ ਦੀ ਪਰਿਭਾਸ਼ਾ ਕੀ ਹੈ? ਇਹ ਹੁਣ ਚਾਚੇ ਦੀ ਪਰਿਭਾਸ਼ਾ ਤੁਸੀਂ ਪਤਾ ਕੀ ਦੱਸੀ ਹੈ? ਤੁਸੀਂ ਲੋਕਾਂ ਨੂੰ ਪਾੜਨ ਦੀ ਖਾਤਰ ਚਾਚਾ ਲਫ਼ਜ਼ ਯੂਜ਼ ਕੀਤਾ ਵੀ ਚਾਚਾ ਤਾਂ ਜੱਟਾਂ ਨੂੰ ਕਹਿੰਦੇ ਅਸੀਂ। ਇਹੀ ਗੱਲ ਯੂਜ਼ ਕੀਤਾ ਨਾ ਵੀ ਚਾਚੇ ਦਾ ਚਾਚਾ ਅਸੀਂ ਜੱਟਾਂ ਨੂੰ ਕਹਿੰਦੇ ਆ, ਸਾਡੇ ਚਾਚੇ ਚਾਚੇ ਨਹੀਂ, ਜਿਹੜੇ ਤੁਸੀਂ ਜੱਟਾਂ ਨੂੰ ਚਾਚੇ ਕਹਿੰਦੇ ਆ ਨਾ, ਉਹ ਚਾਚੇ ਚਾਚੇ ਆ। ਭੈਣੇ ਮੈਂ ਤੇਰੀ ਵੀਡੀਓ ਦਾ ਜਵਾਬ ਨਹੀਂ ਦੇਣਾ ਸੀ, ਕਿਉਂਕਿ ਮੈਨੂੰ ਇਹੋ ਜਿਹੀਆਂ ਵੀਡੀਓ ਵੂਡੀਓ ਦਾ ਕੋਈ ਅਸਰ ਨਹੀਂ ਪੈਂਦਾ ਮੇਰੇ ਤੇ, ਕੋਈ ਅਸਰ ਨਹੀਂ ਹੁੰਦਾ ਮੇਰੇ ਤੇ ਇਹੋ ਜਿਹੀ ਵੀਡੀਓ ਦਾ। ਤੇ ਚਾਚੇ ਦੀ ਡੈਫੀਨੇਸ਼ਨ ਭੈਣ ਮੈਂ ਪੁੱਛਦਾ ਤੈਨੂੰ ਵੀ ਚਾਚੇ ਦੀ ਡੈਫੀਨੇਸ਼ਨ ਦੱਸ, ਮੈਂ ਇਹਨਾਂ ਸਮਾਜ ਨੂੰ ਦੱਸਾਂ ਵੀ ਆਹ ਸਾਡੀ ਭੈਣ ਬੋਲ ਰਹੀ ਹੈ ਵੀ ਤੁਸੀਂ ਜੱਟਾਂ ਨੂੰ ਚਾਚੇ ਕਹਿੰਦੇ ਹੋ, ਆਹੀ ਡੈਫੀਨੇਸ਼ਨ ਹੈ। ਤਾਂ ਤੇਰੇ ਦਿਮਾਗ 'ਚ ਤਾਂ ਭੈਣੇ ਆਹੀ ਡੈਫੀਨੇਸ਼ਨ ਹੈ ਵੀ ਅਸੀਂ ਜਿਹੜੇ ਵੀ ਸਾਡੇ ਛੋਟੀ ਕਾਸਟ ਦੇ ਚਾਚੇ ਆ ਵੀ ਅਸੀਂ ਚਾਚਿਆਂ ਤੋਂ ਬਿਨਾਂ ਚੱਲ ਨਹੀਂ ਸਕਦੇ, ਤੇ ਅਸੀਂ ਚਾਚਿਆਂ ਤੋਂ ਬਿਨਾਂ ਚੱਲਦੇ ਆ ਭੈਣੇ।
ਤੇ ਤੁਸੀਂ ਜਿਹੜੀ ਆਹ ਗੱਲ ਕੀਤੀ ਨਾ ਚਾਚੇ ਵਾਲੀ, ਇਹ ਚਾਚੇ ਵਾਲੀ ਤੁਸੀਂ ਪਾੜਾ ਪਾਉਣ ਦੀ ਗੱਲ ਕੀਤੀ ਹੈ ਸਮਾਜ ਦੇ ਵਿੱਚ, ਵੀ ਛੋਟੀ ਕਾਸਟਾਂ ਜਿਹੜੀਆਂ ਚਾਚਾ ਕਹਿੰਦੀਆਂ ਇਹਨਾਂ ਨੂੰ, ਜੱਟਾਂ ਨੂੰ, ਵੀ ਚਾਚਾ ਨਾਲ ਤੁਰ ਪਏ ਤੁਸੀਂ। ਤੇ ਭੈਣੇ ਇਹੋ ਜਿਹਾ ਮੈਨੂੰ ਚੰਗੀ ਨਹੀਂ ਲੱਗਦੀ ਗੱਲ। ਹੁਣ ਲਾ ਲਓ ਸੁਖਵਿੰਦਰ ਪੀਪੀ, ਸੁਖਵਿੰਦਰ ਪੀਪੀ, ਮੈਂ police ਪੀੜਤ ਪਰਿਵਾਰ ਐਸੋਸੀਏਸ਼ਨ ਦਾ ਪ੍ਰਧਾਨ ਆ ਭੈਣੇ, ਲੋਕ ਭਲਾਈ ਸੇਵਾ ਦਲ ਪੰਜਾਬ ਦਾ ਚੇਅਰਮੈਨ ਹੈ। ਮੈਨੂੰ ਪਤਾ ਨਹੀਂ ਕਿੰਨੇ ਲੋਕਾਂ ਨੇ ਚੁਣਿਆ ਹੈ। ਜਿੱਥੇ ਕੋਈ police ਦਾ ਨੁਕਸਾਨ ਹੁੰਦਾ ਹੈ, ਗਲਤ ਨੁਕਸਾਨ ਹੋ ਰਿਹਾ, ਉੱਥੇ ਮੈਂ ਖੜਦਾ ਜਾ ਕੇ ਪੰਜਾਬ ਦੇ ਲੈਵਲ ਤੇ। ਤੇ ਭੈਣੇ ਮੇਰੇ 'ਚ ਇੰਨੀ ਕੁ ਮੈਂ ਜੁਰਤ ਰੱਖਦਾ, ਜੇਕਰ ਮੈਂ ਆਪਦਾ ਕਾਰਡ ਕਿਸੇ ਐਸਐਸਪੀ ਨੂੰ ਸੈਂਡ ਕਰਦਾ ਕਿ sir please attend my call, ਤੇ ਮੇਰੀ ਕਾਲ ਅਟੈਂਡ ਕਰਦੇ ਆ। ਮੇਰਾ ਸਟੇਟਸ ਭੈਣੇ ਇਹ ਹੈ। ਤੇ ਮੈਂ ਆਹ ਛੋਟੀਆਂ ਮੋਟੀਆਂ ਚੀਜ਼ਾਂ ਦੇ ਵਿੱਚ ਉਲਝਣਾ ਨਹੀਂ ਚਾਹੁੰਦਾ ਤੇ ਨਾ ਹੀ ਮੈਨੂੰ ਉਲਝਾਇਓ। ਪੀਪੀ ਸੁਖਵਿੰਦਰ ਮੈਥੋਂ 8 ਸਾਲ ਜੂਨੀਅਰ ਹੈ। ਭੈਣੇ ਤੂੰ ਕਹਿੰਦੇ ਵੀ ਉਹਨੂੰ ਚਾਚਾ ਬਣਾ ਲਿਆ, 8 ਸਾਲ ਜੂਨੀਅਰ ਹੈ, ਮੈਥੋਂ ਛੋਟਾ ਹੈ। ਤੇ ਜਦੋਂ ਸਟੇਜਾਂ ਦੇ ਉੱਤੇ ਜਾਂ ਕਿਤੇ ਅਚਾਨਕ ਮੈਨੂੰ ਮਿਲ ਜੇ ਤਾਂ ਭੈਣੇ ਮੇਰੇ ਉਹ ਜੂਨੀਅਰ ਹੈ, ਮੇਰੇ ਪੈਰੀਂ ਹੱਥ ਲਾਉਂਦਾ ਉਹ ਭੱਜ ਕੇ, ਠੀਕ ਹੈ। ਤੇ ਤੁਸੀਂ ਭੈਣੇ ਮੈਨੂੰ ਚਾਚੇ ਨਾਲ ਜੋੜੀ ਜਾਂਦੇ ਹੋ ਵੀ ਪੀਪੀ ਨੂੰ ਚਾਚਾ ਬਣਾ ਲਿਆ, ਇਹ ਬਿਲਕੁਲ ਗਲਤ ਗੱਲ ਹੈ। ਇਹ ਤੁਹਾਡੇ ਵਾਸਤੇ ਇਹ ਚੰਗੀ ਗੱਲ ਨਹੀਂ। ਪੀਪੀ ਮੈਨੂੰ ਸਤਿਕਾਰ ਕਰਦਾ, ਸਾਰੇ ਸਤਿਕਾਰ ਕਰਦੇ ਐ, ਪਰ ਭੈਣੇ ਇਹ ਗੱਲ ਨਹੀਂ ਕਿ ਇੱਕ ਬੰਦਾ ਸਾਰਿਆਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀ ਜਾਵੇ ਕਿ ਫਲਾਣਿਆਂ ਦੀਆਂ ਭੂਆ ਉੱਥੇ, ਫਲਾਣੇ ਭੂਆ ਲੈ ਗਏ, ਉਹਨਾਂ ਨੂੰ ਮਿਲ ਲਓ, ਫਲਾਣੇ ਰਾਜੇ ਭੂਆ ਲੈ ਗਏ ਤੁਹਾਡੀਆਂ, ਉਹ ਤੁਹਾਡੇ ਫੁੱਫੜਾਂ ਨੂੰ ਮਿਲ ਲਓ। ਭੈਣੇ ਇਸ ਗੱਲ ਤੇ ਜਮਾ ਸਪੋਰਟ ਨਹੀਂ ਕਰਦਾ ਚੌਧਰੀ, ਜਮਾ ਸਪੋਰਟ ਨਹੀਂ ਕਰਦਾ। ਹੁਣ ਜਿਹੜੀ ਗੱਲ ਪਹਿਲਾਂ ਮੈਂ ਵੱਡੀ ਵੀਡੀਓ ਹੋ ਗਈ ਹੈ, ਚੜ੍ਹਦੀ ਨਹੀਂ, ਤੇ ਜਿਹੜੀ ਗੱਲ ਤੁਸੀਂ ਕੀ ਹੈ ਲੱਤਾਂ ਭਾਰ ਝੱਲਣ ਵਾਲੀ, ਤੇ ਭੈਣੇ ਤੁਸੀਂ ਇਹ ਸ਼ੁਕਰ ਕਰੋ ਵੀ ਜੇ ਪੋਸਕੋ ਐਕਟ ਲੱਗ ਜਾਂਦਾ 3/4 2012 ਸਨ, ਤੇ ਭੈਣੇ ਉਹਦੀ ਜ਼ਮਾਨਤ ਨਹੀਂ ਹੋਣੀ ਸੀ। ਤੁਸੀਂ ਇਹ ਸ਼ੁਕਰ ਕਰੋ ਵੀ ਪੋਕਸੋ ਐਕਟ ਨਹੀਂ ਲੱਗਣ ਦਿੱਤਾ। ਤੇ ਮੈਂ ਸੁਖਵਿੰਦਰ ਪੀਪੀ ਨੂੰ ਸਮਝਾਇਆ, ਮੈਂ ਕਿਹਾ ਭਰਾ ਬੇਨਤੀ ਹੈ ਤੇਰੇ ਅੱਗੇ, ਪਰਚਾ ਜਿਹੜਾ 354 ਦਾ ਹੋ ਗਿਆ, ਛੋਟਾ ਜਿਹਾ ਪਰਚਾ ਬਾਹਰ ਆ ਜਾਊਗਾ, ਪਰ ਆਪਣੀਆਂ ਧੀਆਂ ਭੈਣਾਂ ਕੋਰਟਾਂ ਦੇ ਵਿੱਚ ਆਪਾਂ ਕਿੱਥੇ ਲਿਜਾਵਾਂਗੇ ਯਾਰ ਬਿਆਨ ਕਰਨਾ। ਉਹ 7-8 ਸਾਲ ਦੀ ਬੱਚੀ ਹੈ ਜਿਹਨੂੰ ਬੋਲਿਆ, ਅਸੀਂ ਉਹਨੂੰ ਕੋਰਟ 'ਚ ਲਈ ਫਿਰਾਂਗੇ। ਇਸ ਕਰਕੇ ਭੈਣੇ ਮੇਰੀ ਬੇਨਤੀ ਹੱਥ ਜੋੜ ਕੇ, ਅੱਗੇ ਤੋਂ ਵੀਡੀਓ ਮੈਂ ਤੇਰਾ ਨਾਮ ਹੀ ਨਹੀਂ ਲਿਆ ਕਿਉਂਕਿ ਤੂੰ ਮੇਰੀ ਸਤਿਕਾਰਯੋਗ ਹੈ ਤੇ ਮੈਂ ਜਨਾਨੀਆਂ ਨਾਲ ਉਲਝਣਾ ਵੀ ਚਾਹੁੰਦਾ। ਫਿਰ ਮੈਂ ਦੁਬਾਰਾ ਕਹਿ ਦੇਣਾ ਵੀ ਕਹਿੰਦੇ ਸਿਆਣੇ ਬੰਦਿਆਂ ਦੀ ਸਹੀ ਗੱਲ ਕਹੀ ਤੀ, ਕਹਿੰਦੇ ਐਵੇਂ ਮੱਥਾ ਮਾਰੋਗੇ ਤੇ ਕਹਿੰਦਾ ਵੀ ਮੱਥਾ ਨਹੀਂ ਮਾਰਨਾ ਚਾਹੀਦਾ, ਇਦੋਂ ਤਾਂ ਕੰਧ ਕੁੰਧ ਨਾ ਮਾਰ ਲਓ। ਮੈਂ ਮੱਥਾ ਨਹੀਂ ਮਾਰਦਾ ਹੁੰਦਾ ਲੇਡੀਜ਼ ਨਾਲ, ਮੈਂ ਤੇਰਾ ਨਾਮ ਹੀ ਨਹੀਂ ਲਿਆ, ਪਰ ਤੂੰ ਤਾਂ ਉੱਤੇ ਲਿਖ ਗਈ ਹੈ ਚੌਧਰੀ ਕ੍ਰਿਸ਼ਨ ਲਾਲ, ਲਾਈਵ ਡਿਲੀਟ ਕਰ ਗਿਆ। ਮੈਂ ਕਦੇ ਲਾਈਵ ਡਿਲੀਟ ਨਹੀਂ ਕਰਦਾ। ਤੇ ਹਾਂ ਸੱਚ ਤੇ ਪਹਿਰਾ ਦਿੱਤਾ ਤਾਂ ਸੱਚ ਤੇ ਖੜੂੰਗਾ ਮੈਂ, ਮੈਂ ਨਹੀਂ ਮੁੱਕਰਦਾ, ਸੱਚ ਤੇ ਖੜੂੰਗਾ। ਜਿੱਥੇ ਸਾਡੇ ਬੰਦੇ ਸੱਚੇ ਹੋਣਗੇ ਉੱਥੇ ਖੜੂੰਗਾ, ਜਿੱਥੇ ਉਹ ਸੱਚੇ ਹੋਣਗੇ ਤਾਂ ਉੱਥੇ ਵੀ ਖੜੂੰਗਾ ਮੈਂ। ਇਹ ਭਾਈਚਾਰਾ ਬਣਾ ਕੇ ਚੱਲਣਾ ਪੈਣਾ।
ਮਜ਼ਦੂਰਾਂ ਦੇ ਹੱਕ 'ਚ ਖੜਨਾ ਸਿੱਖਿਆ ਮੈਂ। ਪਰਚਾ ਦੇਣ ਦੀ ਕੋਸ਼ਿਸ਼ ਕੀਤੀ ਸੀ ਸਰਕਾਰ ਨੇ ਮੇਰੇ ਤੇ, ਪਰ ਉਹ ਤਾਂ ਚਲੋ ਐਸਐਸਪੀ ਸਾਹਿਬ ਤਕੜੇ ਸੀ, ਉਹ ਕਹਿੰਦੇ ਪਰਚਾ ਕਾਹਦਾ ਦੇਵਾਂ, ਪੋਸਟ ਡਿਲੀਟ ਕਰਾਉਣੇ ਸੀ, ਪਰ ਪੋਸਟ ਡਿਲੀਟ ਨਹੀਂ ਕਰਦਾ ਮੈਂ। ਪਰਚਾ ਦੇ ਦਿਓ ਮੇਰੇ ਖਿਲਾਫ, ਪਰ ਥੋੜੀ ਜਿਹੀ ਮੈਂ ਜੁਰਤ ਰੱਖਦਾ, ਤਾਂ ਹੀ ਬਚਿਆ ਉਹਨਾਂ ਮੈਂ। ਮੇਰਾ ਪੁਰਾਣਾ ਰਿਕਾਰਡ ਚੱਕੋ ਭੈਣੇ, ਮੇਰਾ ਪੁਰਾਣਾ ਰਿਕਾਰਡ ਚੱਕ ਕੇ ਦੇਖੋ ਮੈਂ ਕੀ ਸੀ ਤੇ ਮੈਂ ਕਿੱਥੇ ਆ ਗਿਆ ਤੇ ਹੁਣ ਮੈਂ ਕਿੱਥੇ ਐ। ਇਹ ਸੱਚ ਤੇ ਪਹਿਰਾ ਦਿੱਤਾ ਤਾਂ ਹੀ ਮੈਂ ਨਹੀਂ ਤਾਂ ਮੈਂ ਤਾਂ ਰੁਲ ਜਾਂਦਾ, ਮੇਰੇ ਬੱਚੇ ਰੋਲ ਦਿੰਦੇ ਇਹ। ਬਸ ਇੰਨੀ ਕੁ ਬੇਨਤੀ ਕਰਨੀ ਸੀ, ਗਾਂਹ ਤੋਂ ਕੋਈ ਇਹੋ ਜਿਹੀ ਵੀਡੀਓ ਪਾਉਣੀ ਹੋਵੇ ਤਾਂ ਮੈਂ ਕਹਿੰਦਾ ਵੀ ਭੈਣੇ ਇਹੋ ਜਿਹਾ ਕੰਮ ਨਾ ਕਰੋ। ਜਿਹੜਾ ਇੰਨਾ ਕੁ ਜ਼ੋਰ ਲਾਉਨੇ ਆ ਨਾ, ਉਹ ਸਮਾਜ ਦੇ ਨਾਲ ਹੱਕ 'ਚ ਖੜ ਜਾਓ। ਜਾਓ ਡਾਕਟਰ ਸਾਹਿਬ ਨੂੰ ਮਿਲਿਓ ਜਾ ਕੇ, ਭਲਾ ਡਾਕਟਰ ਆ ਤੇ ਭਲਾ ਕੋਈ ਹੋਰ ਕਾਸਟ ਦਾ ਬੰਦਾ, ਜਿਹੜਾ ਕੋਈ ਕਾਸਟ ਨੂੰ ਕਰ ਗਿਆ ਤੇ ਉਹਦੇ ਤੇ ਪਰਚਾ ਹੋਊਗਾ ਹੋਊਗਾ, ਕਿਉਂਕਿ ਮੈਂ ਆਪ ਖੁਦ ਪਰਚੇ ਦਰਜ ਕਰਾਏ ਆ ਐਸਸੀ ਐਕਟ ਦੇ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।